ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Manjit Boutique ਤੇ ਤੁਹਾਡਾ ਸਵਾਗਤ ਹੈ। ਹੋਪ ਤੁਸੀਂ ਸਾਰੇ ਤੰਦਰੁਸਤ ਹੋਵੋਗੇ। ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਲਓ ਜੀ, ਅੱਜ ਫੇਰ ਇੱਕ ਟ੍ਰੈਂਡਿੰਗ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ। ਬਹੁਤ ਸੋਹਣੇ ਸੋਹਣੇ ਸੂਟ ਨੇ, ਰੱਖੜੀ ਸਪੈਸ਼ਲ ਆਫਰ ਹੈ ਜੀ। ਇਹ ਸਾਰੇ ਸੂਟ ਕਾਟਨ ਬੇਸ ਤੇ ਹੋਣਗੇ, ਵਿੱਚੇ ਤਾਂ ਕੇਸਰ ਕਰਾਚੀ ਕਾਟਨ, ਬਟਰ ਕਾਟਨ। ਲਓ ਜੀ, ਤੁਹਾਡਾ ਟਾਈਮ ਜ਼ਿਆਦਾ ਵੇਸਟ ਨਾ ਕਰਦੇ ਹੋਏ ਕਰਦੇ ਹਾਂ ਸ਼ੁਰੂ। ਸੋ ਫਸਟ ਆਰਟੀਕਲ ਹੈ, ਦੇਖੋ, ਬਟਰ ਕਾਟਨ। ਬਟਰ ਕਾਟਨ ਹੈ ਇਹ, ਬਹੁਤ ਸੋਹਣਾ ਕਲਰ ਹੈ। ਇਹ ਦੇਖੋ, ਇਹ ਸਾਰਾ ਸਟੋਨ ਵਰਕ ਕੀਤਾ ਹੋਇਆ ਹੈ ਜੀ। ਇਹ ਵਿੱਚ ਪ੍ਰਿੰਟ ਹੈ। ਘੇਰੇ ਤੇ ਬਰੀਕ ਜਿਹੀ ਲੇਸ ਲੱਗੀ ਹੋਈ ਹੈ ਕਾਟਨ ਦੀ, ਉੱਪਰ ਤੱਕ stone work, back side same printed. ਇਹ ਆ ਗਈ ਪਲੇਨ ਸਲਵਾਰ, ਢਾਈ ਢਾਈ ਮੀਟਰ ਦੀ ਕੱਟ ਹੈ ਜੀ ਇਹ। ਬਟਰ ਕਾਟਨ ਬਹੁਤ ਸੋਹਣਾ ਸੂਟ ਹੈ। ਆ ਦੇਖੋ ਦੁਪੱਟਾ, ਬਹੁਤ ਪਿਆਰਾ ਦੁਪੱਟਾ ਪ੍ਰਿੰਟਡ। ਇਹ ਨੌ ਸੌ ਸੱਤਰ ਰੁਪਏ ਵਿੱਚ ਤੁਸੀਂ ਬੁੱਕ ਕਰਵਾ ਸਕਦੇ ਹੋ। ਇਹ ਦੇਖੋ ਨੈਕਸਟ ਕਲਰ, ਗੋਲਾ ਜਿਹਾ ਸ਼ੇਡ ਹੈ ਇਹ, ਬਹੁਤ ਸੋਹਣਾ। ਇਹ ਸਾਰਾ ਸਟੋਨ ਵਰਕ ਉੱਪਰ ਤੱਕ ਹੈ, ਗਲੇ ਤੱਕ। ਵਿੱਚ ਇਹਦੇ ਔਰੇਂਜ ਫਲਾਵਰ ਬਣੇ ਹੋਏ ਨੇ, ਸਕਿਨ ਔਰੇਂਜ। ਪਲੇਨ ਸਲਵਾਰ ਆ ਗਈ। ਰਿਓਨ ਕਾਟਨ ਹੈ ਜੀ, full pure rayon cotton salwar, butter cotton shirt. ਦੁਪੱਟਾ ਦੇਖੋ, ਬਹੁਤ ਸੋਹਣਾ ਸੌਫਟ ਦੁਪੱਟਾ ਢਾਈ ਮੀਟਰ ਦਾ। ਇਹਦਾ ਥਰਡ ਕਲਰ ਆ ਗਿਆ, ਗ੍ਰੇ ਕਲਰ ਹੈ ਇਹ। ਗ੍ਰੇ ਕਲਰ ਬਹੁਤ ਸੋਹਣਾ ਕਲਰ ਹੈ ਦੇਖੋ। ਪਲੇਨ ਸਲਵਾਰ ਗ੍ਰੇ ਕਲਰ ਦੀ, ਇਹ ਆ ਗਿਆ ਦੁਪੱਟਾ ਢਾਈ ਮੀਟਰ ਦਾ ਪੂਰਾ, ਬਹੁਤ ਸੋਹਣਾ ਪ੍ਰਿੰਟਡ ਦੁਪੱਟਾ। ਦੇਖੋ ਦੁਪੱਟੇ ਦੀ ਲੁੱਕ, ਟੂ ਸਾਈਡ ਇਹ ਬਾਰਡਰ ਬਣਿਆ ਹੋਇਆ, ਸੈਂਟਰ 'ਚ ਇਹ ਆ ਗਏ ਸਰਕਲ ਜੀ। ਨੌ ਸੌ ਸੱਤਰ ਰੁਪਏ ਵਿੱਚ ਤੁਸੀਂ ਬੁੱਕ ਕਰਵਾ ਸਕਦੇ ਹੋ ਜੀ। ਸਕਰੀਨਸ਼ਾਟ ਲਈ ਜਾਓ, ਸਾਡੇ WhatsApp number ਤੇ ਤੁਸੀਂ ਸੈਂਡ ਕਰ ਸਕਦੇ ਹੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ। ਨੈਕਸਟ ਆ ਗਿਆ ਕੇਸਰ ਕਰਾਚੀ ਬ੍ਰਾਂਡ ਹੈ ਜੀ, ਇਹ ਬਹੁਤ ਸੋਹਣਾ ਸੂਟ ਹੈ ਕੇਸਰ ਕਰਾਚੀ ਦਾ। ਦੇਖੋ ਬਲੌਕ ਪ੍ਰਿੰਟ ਹੈ ਇਹ। ਇਹ ਦੇਖੋ ਕੇਸਰ ਕਰਾਚੀ ਬਲੌਕ ਪ੍ਰਿੰਟ ਸਾਰੇ ਕਿਤੇ ਇਹ। ਨੈਕ ਤੇ ਇਹ ਵਰਕ ਕੀਤਾ ਹੋਇਆ ਜੀ, ਕੋਈ ਪੱਟੀ ਨਹੀਂ ਲੱਗੀ ਹੋਈ, ਇਹ ਵਰਕ ਹੈ ਵਿੱਚ ਕੀਤਾ ਹੋਇਆ। ਇਹ ਆ ਗਈ ਇਹਦੀ ਪਿਓਰ ਕਾਟਨ ਦੀ ਸਲਵਾਰ। ਦੇਖੋ ਫੁੱਲ ਪਿਓਰ ਕਾਟਨ ਦੁਪੱਟਾ। ਦੇਖੋ ਕਿੰਨਾ ਪਿਆਰਾ ਦੁਪੱਟਾ, ਦੁਪੱਟੇ ਦੀ ਡਿਜ਼ਾਈਨਿੰਗ ਦੇਖੋ, ਢਾਈ ਮੀਟਰ ਫੁੱਲ ਪਿਓਰ। ਮਸਟਰਡ ਜਿਹਾ ਕਲਰ ਹੈ ਜੀ ਇਹ, ਸਕਿਨ ਔਰ ਮਸਟਰਡ ਜਿਹਾ, ਕੇਸਰ ਕਰਾਚੀ ਬ੍ਰਾਂਡ। ਸਾਢੇ ਚੌਦਾਂ ਸੌ ਰੁਪਏ ਵਿੱਚ, ਸਿਰਫ ਇਹ ਸਾਢੇ ਚੌਦਾਂ ਸੌ ਰੁਪਏ ਵਿੱਚ ਤੁਹਾਨੂੰ ਦੇ ਰਹੇ ਹਾਂ, ਕਿਉਂਕਿ ਇਹ ਸਿੰਗਲ ਪੀਸ ਰਹਿ ਗਿਆ। ਸਾਢੇ ਚੌਦਾਂ ਸੌ ਰੁਪਏ ਵਿੱਚ ਤੁਹਾਨੂੰ ਮਿਲ ਰਿਹਾ ਇਹ। ਨੈਕਸਟ ਆ ਗਿਆ, ਇਹ ਵੀ ਕੇਸਰ ਕਰਾਚੀ ਦਾ ਜੀ, ਬਹੁਤ ਸੋਹਣਾ ਸੂਟ ਹੈ। ਦੇਖੋ ਦੇਖੋ ਪੀਚ ਜਿਹਾ ਕਲਰ ਹੈ ਇਹ, ਬਹੁਤ ਸੋਹਣਾ। ਇਹ ਘੇਰੇ ਤੇ ਪੱਟੀ ਬਣੀ ਹੋਈ ਹੈ, ਪੱਟੀ ਬਣਾ ਕੇ ਲਾਈ ਹੋਈ ਹੈ ਜੀ ਘੇਰੇ ਤੇ, ਬਹੁਤ ਸੋਹਣੀ। ਦੇਖੋ ਗਲੇਸ ਕਾਟਨ ਹੈ, ਕੇਸਰ ਕਰਾਚੀ ਬ੍ਰਾਂਡ ਆ। ਨੈਕ ਤੇ ਸਾਰਾ ਰੇਸ਼ਮ ਵਰਕ ਹੈ ਜੀ, ਸਾਰਾ ਇਹ ਰੇਸ਼ਮ ਵਰਕ ਹੈ। ਸੈਂਟਰ 'ਚ ਪੱਟੀ ਲਗਾ ਕੇ ਬਟਨ ਡਿਜ਼ਾਈਨ ਕੀਤੇ ਹੋਏ ਨੇ। ਪੀਚ ਜਿਹਾ ਸ਼ੇਡ ਹੈ ਇਹ, ਬਹੁਤ ਸੋਹਣਾ। ਆ ਆ ਗਈ ਇਹਦੀ ਸਲਵਾਰ, ਫੁੱਲ ਪਿਓਰ ਦੁਪੱਟਾ, ਫੁੱਲ ਪਿਓਰ ਦੁਪੱਟਾ ਜੀ, ਬਹੁਤ ਸੋਹਣਾ। ਇਹ ਸਾਰੇ ਇੱਕ ਇੱਕ ਦੋ ਦੋ ਪੀਸ ਰਹਿ ਗਏ, ਇਸ ਕਰਕੇ ਹੈਵੀ ਡਿਸਕਾਊਂਟ ਹੈ ਜੀ ਇਹਨਾਂ ਤੇ। ਸਾਢੇ ਤੇਰਾਂ ਸੌ ਰੁਪਏ ਵਿੱਚ ਤੁਸੀਂ ਇਹ ਸੂਟ ਬੁੱਕ ਕਰਵਾ ਸਕਦੇ ਹੋ। ਇਹਦਾ ਨੈਕਸਟ ਕਲਰ ਆ ਗਿਆ, ਬਹੁਤ ਸੋਹਣਾ ਕਲਰ ਹੈ। ਇਹ ਵੀ ਕੇਸਰ ਕਰਾਚੀ ਬ੍ਰਾਂਡ ਦਾ। ਘੇਰੇ ਤੇ ਪੱਟੀ ਲੱਗੀ ਹੋਈ ਹੈ, ਦੇਖੋ ਕਿੰਨੀ ਪਿਆਰੀ। ਗਲੇਸ ਕਾਟਨ ਹੈ। ਇਹ ਨੈਕ ਤੇ ਰੇਸ਼ਮ ਵਰਕ ਕੀਤਾ ਹੋਇਆ ਸਾਰਾ। Kesar Karachi brand, front back same print ਹੈ। ਇਹ ਆ ਗਈ ਇਹਦੀ ਸਲਵਾਰ, ਦੇਖੋ ਇਹ ਸਲਵਾਰ ਆ ਗਈ, ਬਹੁਤ ਸੋਹਣਾ ਕਲਰ ਹੈ। ਇਹ ਆ ਗਿਆ ਜੀ ਫੁੱਲ ਪਿਓਰ ਦੁਪੱਟਾ। ਦੁਪੱਟਾ ਅਸੀਂ ਜਿਵੇਂ ਦਾ ਤੁਹਾਨੂੰ ਖੋਲ ਕੇ ਦਿਖਾਇਆ ਸੀ, ਸੇਮ ਹੀ ਹੈ। ਢਾਈ ਮੀਟਰ ਦਾ ਫੁੱਲ ਪਿਓਰ ਦੁਪੱਟਾ। ਨੈਕਸਟ ਆ ਗਿਆ ਗਲੇਸ ਕਾਟਨ। ਬਹੁਤ ਸੋਹਣਾ ਡਿਜ਼ਾਈਨਰ ਜਿਹਾ ਪੀਸ ਹੈ ਜੀ। ਘੇਰੇ ਤੇ ਇਹ ਬਨਾਰਸੀ ਪੱਟੀ ਲਗਾਈ ਹੋਈ ਹੈ, ਬਹੁਤ ਸੋਹਣੀ। ਜਿਹੜਾ ਉੱਪਰ ਡਿਜ਼ਾਈਨ ਕੀਤਾ ਹੋਇਆ ਇਹ ਗੋਟਾ ਡੋਰੀ ਨਾਲ, ਬਹੁਤ ਸੋਹਣਾ ਡਿਜ਼ਾਈਨ ਕੀਤਾ ਹੋਇਆ ਜੀ ਉੱਪਰ ਤੱਕ ਗੋਟਾ ਡੋਰੀ ਨਾਲ। ਇਹਦਾ ਫਰੰਟ ਬੈਕ ਸੇਮ ਹੀ ਹੈ। ਇਹ ਆ ਗਈ ਇਹਦੀ ਸਲਵਾਰ ਕ੍ਰਸ਼ ਕਾਟਨ ਦੀ, ਫੁੱਲ ਪਿਓਰ ਦੁਪੱਟਾ, ਫੋਰ ਸਾਈਡ ਪੱਟੀ, ਪੂਰਾ ਢਾਈ ਮੀਟਰ। ਫੋਰ ਸਾਈਡ ਪੱਟੀ ਆ ਗਈ, ਦੇਖੋ ਪੂਰਾ ਢਾਈ ਮੀਟਰ ਹੈ ਜੀ। ਸਾਢੇ ਚੌਦਾਂ ਸੌ ਰੁਪਏ ਵਿੱਚ ਤੁਸੀਂ ਬੁੱਕ ਕਰਵਾ ਸਕਦੇ ਹੋ ਇਸ ਨੂੰ। ਸਕਰੀਨਸ਼ਾਟ ਲਈ ਜਾਓ ਜੀ, ਸਾਡੇ WhatsApp number ਤੇ ਤੁਸੀਂ ਸੈਂਡ ਕਰ ਦਿਓ। ਇਹ ਬਾਹਰ ਅੰਦਰ ਪਾਉਣ ਵਾਲੇ ਸੂਟ ਨੇ ਜੀ, ਬਹੁਤ ਸੋਹਣੇ, ਬਹੁਤ ਸੋਹਣੇ ਸੂਟ ਨੇ। ਕਾਲਜ ਵੀਅਰ, ਆਫਿਸ ਵੀਅਰ, ਬਹੁਤ ਪਿਆਰੇ ਸੂਟ ਨੇ। ਹਲਕਾ ਹਲਕਾ ਡਿਜ਼ਾਈਨ ਕੀਤਾ ਹੋਇਆ ਇਹਨਾਂ ਤੇ। ਘੇਰੇ ਤੇ ਦੇਖੋ ਬਨਾਰਸੀ ਪੱਟੀ, ਇਹ ਉੱਪਰ ਡੋਰੀ ਵਰਕ ਕੀਤਾ ਹੋਇਆ ਉੱਪਰ ਤੱਕ। ਇਹ ਆ ਗਈ ਜੀ ਸਲਵਾਰ ਕ੍ਰਸ਼ ਕਾਟਨ ਦੀ, ਬਹੁਤ ਸੋਹਣੀ ਕ੍ਰਸ਼ ਕਾਟਨ ਹੈ ਇਹ। ਇਹ ਆ ਗਿਆ ਦੁਪੱਟਾ ਇਹਦਾ, four side full pure dupatta, four side ਪੱਟੀ। ਇਹ ਦੋ ਦੋ ਪੀਸ ਨੇ ਜੀ, ਇਸ ਕਰਕੇ ਹੈਵੀ ਡਿਸਕਾਊਂਟ ਤੇ ਨੇ। ਸਾਢੇ ਚੌਦਾਂ ਸੌ ਰੁਪਏ ਵਿੱਚ ਤੁਸੀਂ ਘਰੇ ਬੈਠੇ ਬੁੱਕ ਕਰਵਾ ਸਕਦੇ ਹੋ। ਹੈਵੀ ਡਿਸਕਾਊਂਟ ਹੈ ਇਹਨਾਂ ਸੂਟਾਂ ਤੇ। ਨੈਕਸਟ ਆ ਗਿਆ ਪਿਓਰ ਕਾਟਨ।
ਬਹੁਤ ਸੋਹਣਾ ਸੂਟ ਹੈ, ਬਹੁਤ ਸੋਹਣੀ ਡਿਜ਼ਾਈਨਿੰਗ ਹੈ। ਪਿੰਕ ਜਿਹਾ ਸ਼ੇਡ ਹੈ ਇਹ। ਘੇਰੇ ਤੇ ਸਾਰਾ ਵਰਕ ਕੀਤਾ ਹੋਇਆ ਵਿਦ ਸਟੋਨ, ਸਾਰਾ ਹੀ ਵਰਕ ਕੀਤਾ ਹੋਇਆ ਬਹੁਤ ਸੋਹਣਾ। ਇਹ ਉੱਪਰ ਪ੍ਰਿੰਟਿੰਗ ਆ ਗਈ ਜੀ ਵਿਦ ਸਟੋਨ, ਸਾਰੀ ਪ੍ਰਿੰਟਿੰਗ ਹੈ। ਕਾਟਨ ਦੀ ਇਹਦੀ ਸਲਵਾਰ, ਫਰੰਟ ਬੈਕ ਇਹਦਾ ਦੇਖੋ ਪ੍ਰਿੰਟਿੰਗ ਹੈ ਸਾਰੀ, ਬਹੁਤ ਸੋਹਣੀ ਪ੍ਰਿੰਟਿੰਗ ਹੈ। Full cotton, full pure cotton ਦਾ ਦੁਪੱਟਾ ਦੇਖੋ ਇਹਦਾ, ਬਹੁਤ ਸੋਹਣਾ ਦੁਪੱਟਾ ਦੇਖੋ। ਇਹ ਸਾਰਾ ਫੋਰ ਸਾਈਡ ਤਾਂ ਇਹਦੇ ਲੇਸ ਲੱਗੀ ਹੋਈ ਹੈ ਕਾਟਨ ਦੀ। ਇਹ ਸਾਰਾ ਵਰਕ ਕੀਤਾ ਹੋਇਆ ਜੀ, ਸਾਰਾ ਮਸ਼ੀਨੀ ਵਰਕ ਕੀਤਾ ਹੋਇਆ ਇਹ ਰੇਸ਼ਮ ਵਰਕ ਹੈ ਸਾਰਾ। ਢਾਈ ਮੀਟਰ ਦਾ ਦੁਪੱਟਾ ਬਹੁਤ ਸੋਹਣਾ। ਸਾਡਾ ਸਾਢੇ ਬਾਰਾਂ ਸੌ ਰੁਪਏ ਵਿੱਚ ਤੁਸੀਂ ਬੁੱਕ ਕਰਵਾ ਸਕਦੇ ਹੋ। ਅੱਗੇ ਆ ਗਿਆ ਯੈਲੋ ਸ਼ੇਡ ਇਸ ਦਾ। ਬਹੁਤ ਸੋਹਣਾ ਲੱਗਦਾ ਯੈਲੋ ਸ਼ੇਡ। ਇਹ ਘੇਰੇ ਤੇ ਆ ਗਈ ਪੱਟੀ, ਵਰਕ ਕੀਤਾ ਹੋਇਆ, ਇੱਥੋਂ ਉੱਪਰ ਤੱਕ ਵਰਕ ਕੀਤਾ ਹੋਇਆ ਜੀ ਇਹ ਵਿਦ ਸਟੋਨ, ਪ੍ਰਿੰਟਿੰਗ ਬਹੁਤ ਪਿਆਰੀ। ਇਹ ਆ ਗਈ ਸਲਵਾਰ, ਪਿਓਰ ਕਾਟਨ ਦੀ ਸਲਵਾਰ ਹੈ ਜੀ, ਪਿਓਰ ਕਾਟਨ ਦਾ ਦੁਪੱਟਾ ਬਹੁਤ ਸੋਹਣਾ, ਢਾਈ ਮੀਟਰ ਦਾ ਪੂਰਾ। ਦੇਖੋ ਕਿੰਨਾ ਪਿਆਰਾ ਦੁਪੱਟਾ ਹੈ। ਫੋਰ ਸਾਈਡ ਲੇਸ ਲੱਗੀ ਹੋਈ ਹੈ ਕਾਟਨ ਦੀ। ਇਹ ਆ ਗਿਆ ਸਾਰੇ ਵਰਕ, ਬਹੁਤ ਸੋਹਣਾ ਲਹਿਰੀਏ ਜਿਹੇ ਚ ਵਰਕ ਪਾਇਆ ਕਰਿਆ ਹੋਇਆ ਇਹ। ਸਾਢੇ ਬਾਰਾਂ ਸੌ ਰੁਪਏ ਵਿੱਚ ਤੁਸੀਂ ਬੁੱਕ ਕਰਵਾ ਸਕਦੇ ਹੋ ਇਹ ਸੂਟ। ਨੈਕਸਟ ਆ ਗਿਆ ਜਾਮ cotton, printing with work. ਦੇਖੋ ਕਿੰਨੀ ਸੋਹਣੀ ਲੁੱਕ ਦਿੰਦਾ ਹੈ। ਇਹ ਸਾਰਾ ਮਸ਼ੀਨੀ ਵਰਕ ਹੈ ਜੀ, ਕਿੰਨੀ ਫਿਨਿਸ਼ਿੰਗ ਹੈ ਵਰਕ ਦੀ ਦੇਖੋ, ਸਾਰਾ ਮਸ਼ੀਨੀ ਵਰਕ ਆ। ਆ ਉੱਪਰ ਪ੍ਰਿੰਟਿੰਗ ਹੈ ਸਾਰੀ, ਜਾਮ ਕਾਟਨ ਹੈ। ਇੱਧਰ ਆ ਗਈਆਂ ਬਾਜੂ ਦਾ ਬਾਰਡਰ ਆ ਗਿਆ, ਆਹ ਆ ਨੀਚੇ ਬਾਰਡਰ ਹੈ ਬਾਜੂ ਦਾ, ਜਾਮ ਕਾਟਨ। ਬੈਕ ਸਾਈਡ ਵੀ ਸੇਮ ਹੀ ਹੈ ਦੇਖੋ ਪ੍ਰਿੰਟਿੰਗ। ਇਹ ਆ ਗਈ ਸਲਵਾਰ, ਇਹ ਫੁੱਲ ਪਿਓਰ ਦੁਪੱਟਾ ਹੈ ਜੀ।
ਦੇਖੋ, ਢਾਈ ਮੀਟਰ ਦਾ ਫੁੱਲ ਪਿਓਰ ਦੁਪੱਟਾ, ਫੋਰ ਸਾਈਡ ਇਹਦੇ ਬਾਰਡਰ ਬਣਿਆ ਹੋਇਆ ਘੇਰੇ ਨਾਲ ਦਾ ਦੁਪੱਟੇ ਤੇ, ਘੇਰੇ ਤੇ ਰੇਸ਼ਮ ਵਰਕ ਹੈ ਬਹੁਤ ਸੋਹਣਾ। ਸਾਢੇ ਸਤਾਰਾਂ ਸੌ ਰੁਪਏ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ। ਇਹ ਸਿੰਗਲ ਪੀਸ ਹੀ ਹੈ ਜੀ, ਇਸ ਕਰਕੇ ਸਿਰਫ ਸਾਢੇ ਸਤਾਰਾਂ ਸੌ ਰੁਪਏ ਵਿੱਚ ਤੁਹਾਨੂੰ ਮਿਲ ਰਿਹਾ। ਇਹ ਸਾਢੇ ਉੱਨੀ ਸੌ, ਦੋ ਹਜ਼ਾਰ ਦਾ ਸੂਟ ਸੀ ਜੀ। ਸੋ ਇਹਨਾਂ ਸਾਰੇ ਸੋਹਣੇ ਸੋਹਣੇ ਸੂਟਾਂ ਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਸੈਂਡ ਕਰ ਸਕਦੇ ਹੋ। ਸਾਡਾ WhatsApp number ਤੁਹਾਡੀ ਸਕਰੀਨ ਤੇ ਸ਼ੋਅ ਹੋ ਰਿਹਾ। ਸੋ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰੋ, ਬੈਲ ਆਈਕਨ ਜਰੂਰ ਪ੍ਰੈਸ ਕਰੋ ਤਾਂ ਕਿ ਸਾਡੀ ਵੀਡੀਓ ਦੀ ਅਪਡੇਟ ਤੁਹਾਨੂੰ ਮਿਲਦੀ ਰਹੇ। ਸਤਿ ਸ਼੍ਰੀ ਅਕਾਲ।